ਸਮਕਾਲ ਦਾ ਚਰਚਿਤ ਨਾਵਲ ਗੇਰੂ ਰੰਗੇ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਬਹੁ ਵਿਧਾਵੀ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਨੇ। ਅੱਜ ਤੁਸੀਂ ਇਸ ਨਾਵਲ ਦਾ 10ਵਾਂ ਭਾਗ ਸੁਣ ਰਹੇ ਹੋ। ਤਿੰਨ ਤਿੰਨ ਮਹੀਨਿਆਂ ਦੀ ਫਸਲ ਹੁੰਦੀ, ਗੇੜ ਨਾਲ ਹੁੰਦੀ ਰਹਿੰਦੀ। ਮਾਲੀ ਅਗੇਤੀਆਂ ਸਬਜ਼ੀਆਂ ਬੀਜਦੇ, ਉੱਤਰਦੀ ਸਬਜ਼ੀ ਦੁੱਗਣੇ ਤਿੱਗਣੇ ਭਾਅ ਵਿਕਦੀ। ਮਾਲੀ ਜੈਪਾਲ ਦੇ ਨਾਲ ਨਾਲ ਆਪਣੇ ਹੱਥ ਵੀ ਰੰਗਦੇ। ਵਿਧਾਇਕ ਦੇ ਅਕਾਲੀ ਦਲ 'ਚ ਰਲਣ ਨਾਲ ਜੈਪਾਲ ਨੇ ਉਤਲੀ ਫਿਰਤ ਘਟਾ ਦਿੱਤੀ। ਦੂਰ ਨੇੜੇ ਸੰਤਾਂ ਦੀਆਂ ਬਰਸੀਆਂ ਤੇ ਵੀ ਘੱਟ ਜਾਂਦਾ। ਪਹਿਲਾਂ ਜ਼ਿਲ੍ਹੇ ਦੇ ਸਾਰੇ ਹਲਕਿਆਂ 'ਚ ਜਾ ਕੇ ਸਿਆਸੀ ਤਵਾਜ਼ਨ ਵਧਾਉਂਦਾ ਸੀ। ਨਾਲ ਦੇ ਹਲਕਿਆਂ ਦੇ ਉਮੀਦਵਾਰ ਵੀ ਉਹਦੇ ਪੈਰੀਂ ਆ ਪੈਂਦੇ। ਨਿਰਮਲਾ ਤੋਂ ਪਿੱਛੋਂ ਉਸ ਨੇ ਖਰਚ ਕਰਕੇ ਆਪਣੇ 2 MC ਜਿਤਾ ਕੇ ਵੇਖ ਲਏ ਸਨ, ਪਰ ਉਹ ਚੋਣ ਜਿੱਤ ਕੇ ਬਣਨ ਵਾਲੇ ਪ੍ਰਧਾਨ ਨਾਲ ਸਿੱਧੇ ਹੋ ਗਏ ਸਨ। ਜੈਪਾਲ ਦਾ ਅਹਿਸਾਨ ਕੱਪੜਿਆਂ ਤੋਂ ਗੁਲਾਲ ਵਾਂਗ ਝਾੜ ਦਿੱਤਾ ਸੀ। ਮੰਡੀ ਦੀ ਮਾਲ ਬਣ ਕੇ ਬੋਲੀ ਲਵਾ ਲਈ ਸੀ। ਵਿਕਣ ਪਿੱਛੋਂ 2-4 ਵਾਰ ਲੰਘਦੇ ਟੱਪਦੇ ਡੇਰੇ ਆਏ ਸਨ। ਜਦੋਂ ਜੈਪਾਲ ਨੇ ਚੰਗੀ ਤਰ੍ਹਾਂ ਚਾਹ ਪਾਣੀ ਨਾ ਪੁੱਛਿਆ ਤਾਂ ਉਹ ਹੌਲੀ-ਹੌਲੀ ਆਉਣੋਂ ਹੀ ਹਟ ਗਏ ਸੀ। ਜੈਪਾਲ ਦੇ ਅੱਗੜ ਪਿੱਛੜ 2-3 ਫੋਨ ਆਏ। ਤੀਜੇ ਦਿਨ ਬੀਬਾ ਸ਼ਹਿਰ ਆਈ, ਡੇਰੇ ਚਲੀ ਗਈ। ਜੈਪਾਲ ਪਤਾ ਲੱਗਣ ਤੇ ਬਾਹਰ ਆਇਆ ਤੇ ਆਓ ਜੀ ਕਹਿ ਕੇ ਅੱਗੇ ਤੁਰ ਪਿਆ। ਉਹ ਉਹਦੇ ਪਿੱਛੇ ਸੌਣ ਵਾਲੇ ਕਮਰੇ 'ਚ ਚਲੀ ਗਈ। ਕਮਰੇ 'ਚ ਏਸੀ ਚੱਲ ਰਿਹਾ ਸੀ। ਛੋਟਾ ਜਿਹਾ ਫਰਿੱਜ ਵੀ ਸੀ। ਕੰਧਾਂ ਦਾ ਫਿੱਕਾ ਗੁਲਾਬੀ ਰੰਗ ਨਿਗਾਹ ਖਿੱਚ ਰਿਹਾ ਸੀ। ਕਮਰੇ ਦੀਆਂ ਕੰਧਾਂ ਤੇ ਮਹੰਤ ਫਕੀਰ ਸਿੰਘ ਤੇ ਮਹੰਤ ਸੁਜਾਨ ਸਿੰਘ ਦੀਆਂ ਵੱਡੀਆਂ ਵੱਡੀਆਂ ਕਿਸੇ ਚਿੱਤਰਕਾਰ ਦੀਆਂ ਬਣਾਈਆਂ ਤਸਵੀਰਾਂ ਲੱਗੀਆਂ ਹੋਈਆਂ ਸੀ। ਆਪ ਉਹ ਕੁਰਸੀ ਤੇ ਬੈਠ ਗਿਆ। ਨਾਲ ਦੀ ਕੁਰਸੀ ਖਾਲੀ ਪਈ ਸੀ। ਬੀਬਾ ਉਸ ਤੇ ਨਹੀਂ ਬੈਠੀ। ਸਾਹਮਣੇ ਬੈੱਡ ਦੀ ਨੁੱਕਰ ਤੇ ਬੇਖੌਫ ਹੋ ਕੇ ਬੈਠ ਗਈ। ਦਰਵਾਜ਼ਾ ਭੇੜਿਆ ਹੋਇਆ ਸੀ, ਚਿਟਕਣੀ ਨਹੀਂ ਸੀ ਲੱਗੀ ਹੋਈ। ਚਾਹ ਪੀਣ ਪਿੱਛੋਂ ਜੈਪਾਲ ਉਹਦੇ ਅੱਗੇ ਭਰੇ ਹੋਏ ਭਾਂਡੇ ਵਾਂਗ ਡੁੱਲ੍ਹ ਗਿਆ ਸੀ। ਸੰਤ ਜੀਵਨ ਛੱਡ ਕੇ ਗ੍ਰਹਿਸਥੀ ਜੀਵਨ ਅਪਣਾਉਣ ਬਾਰੇ ਦੱਸ ਦਿੱਤਾ ਸੀ। ਗੱਲਾਂ ਗੱਲਾਂ 'ਚ ਡੇਰੇ ਦੀ ਜਾਇਦਾਦ ਬਾਰੇ ਦੱਸਿਆ ਸੀ, ਪਰ ਉਹਦੇ ਬਾਰੇ ਉਹਨੂੰ ਬਾਬਿਆਂ ਨੇ ਪਹਿਲਾਂ ਹੀ ਦੱਸਿਆ ਹੋਇਆ ਸੀ। ਉਹਨੇ ਇੱਕ ਇੱਕ ਕਰਕੇ ਆਪਣੇ ਜੀਵਨ ਦੇ ਮਨਸੂਬੇ ਦੱਸੇ। ਫਿਰ ਉਹਨੇ ਬੀਬਾ ਤੋਂ ਪੁੱਛਿਆ ਕਿ ਉਹ ਆਪਣਾ ਜੀਵਨ ਕਿਵੇਂ ਜਿਉਣਾ ਚਾਹੁੰਦੀ ਹੈ। ਉਹਨੇ ਵੀ ਆਪਣਾ ਰਸਤਾ ਜੈਪਾਲ ਵਾਲਾ ਹੀ ਦੱਸਿਆ। ਕਿਹਾ ਕਿ ਉਹਦੀਆਂ 2 ਭੈਣਾਂ ਵਿਆਹੁਣ ਵਾਲੀਆਂ ਨੇ, ਦੋਵੇਂ ਭੈਣਾਂ ਵਿਆਹੀਆਂ ਜਾਣ, ਫਿਰ ਉਹ ਆਪਣੇ ਬਾਰੇ ਸੋਚੇਗੀ। ਜੈਪਾਲ ਨੇ ਕਿਹਾ ਕਿ ਉਹ ਕਹਿੰਦੀ ਵਿਆਹ ਬਾਰੇ। ਜੈਪਾਲ ਨੇ ਬੰਦ ਮੁੱਠੀ ਖੋਲ੍ਹੀ। ਮੇਰੇ ਬਾਰੇ ਕੀ ਖਿਆਲ ਹੈ? ਤੁਹਾਡੇ ਬਾਰੇ ਵੀ ਠੀਕ ਹੈ। ਤੁਸੀਂ ਘਰੇ ਗੱਲ ਕਰ ਲਵੋ। ਮੈਨੂੰ ਘਰੇ ਕਿਸੇ ਨਾਲ ਗੱਲ ਕਰਨ ਦੀ ਲੋੜ ਨਹੀਂ, ਨਾ ਹੀ ਬਾਬਿਆਂ ਨਾਲ। ਮੇਰੀ ਜ਼ਿੰਦਗੀ ਹੈ, ਮੈਂ ਸੋਚਣਾ ਕਿਵੇਂ ਕੱਢਣੀ ਹੈ, ਕਿਹਦੇ ਨਾਲ ਕੱਢਣੀ ਹੈ।
ਮੈਂ ਸੋਚਣਾ ਪਹਿਲਾਂ ਖੁੱਲ੍ਹੀ ਗੱਲ 'ਚ ਰਹਿੰਦਾ ਕੁਝ ਨਹੀਂ, ਬਿੱਜ ਪੈਣ ਨੂੰ ਥਾਂ ਹੁੰਦਾ, ਬੀਬਾ ਨੇ ਕਿਹਾ। ਜੈਪਾਲ ਨੂੰ ਯਕੀਨ ਹੋ ਗਿਆ ਸੀ ਕਿ ਬੀਬਾ ਉਹ ਤੋਂ ਬਾਹਰ ਨਹੀਂ, ਜਦੋਂ ਚਾਹੇ ਉਹਦੇ ਨਾਲ ਜੀਵਨ ਸ਼ੁਰੂ ਕਰ ਸਕਦਾ ਹੈ। ਉਹ ਕੁਰਸੀ ਤੋਂ ਉੱਠਿਆ ਤੇ ਬੈੱਡ ਦੀ ਨੁੱਕਰ ਤੇ ਬੈਠੀ ਬੀਬਾ ਕੋਲ ਜਾ ਕੇ ਬੈਠ ਗਿਆ। ਗੱਲ ਕੋਈ ਨਾ ਕੀਤੀ, ਦੋਹਾਂ ਵਿਚਕਾਰ ਚੁੱਪ ਤਣ ਗਈ। ਕੋਈ ਵੀ ਨਾ ਬੋਲਿਆ। ਫਿਰ ਚੁੱਪ ਤੋੜਦੀ ਬੀਬਾ ਕਹਿੰਦੀ, ਅੱਛਾ ਮਹੰਤ ਜੀ, ਫਿਰ ਮੈਂ ਚੱਲਦੀ ਹਾਂ। ਉਹ ਉੱਠਣ ਲੱਗੀ, ਬੈੱਡ ਤੋਂ ਥੋੜ੍ਹਾ ਜਿਹਾ ਅੱਗੇ ਰਿਸਕੀ। ਜੈਪਾਲ ਬੈੱਡ ਤੋਂ ਉੱਠਿਆ, ਚਾਬੀ ਪਾ ਕੇ ਕੱਪ ਬੋਰਡ ਦੀ ਤਾਕੀ ਖੋਲ੍ਹੀ, ਵਿੱਚੋਂ 100-100 ਦੇ ਨੋਟਾਂ ਦੀਆਂ ਕਈ ਗੁੱਟੀਆਂ ਬੈੱਡ ਤੇ ਧਰ ਦਿੱਤੀਆਂ ਤੇ ਕਿਹਾ, ਲਓ ਬੀਬਾ ਜੀ, ਆਪਣੀ ਇੱਕ ਭੈਣ ਦਾ ਕਾਰਜ ਸ਼ੁਰੂ ਕਰੋ। ਹੋਰ ਲੋੜ ਹੋਈ ਦੱਸਿਓ। ਫਿਰ ਅਲਮਾਰੀ 'ਚੋਂ ਪਲਾਸਟਿਕ ਦਾ ਲਿਫਾਫਾ ਕੱਢਿਆ, ਕੱਢ ਕੇ ਨੋਟਾਂ ਦੀਆਂ ਗੁੱਟੀਆਂ ਉਹਦੇ 'ਚ ਪਾ ਦਿੱਤੀਆਂ ਤੇ ਕਿਹਾ, ਸਿਉਨੇ ਦਾ ਫਿਕਰ ਨਾ ਕਰਿਓ, ਉਹ ਡੇਰੇ ਦਾ ਖਾਸਾ ਪਿਆ। ਇੱਕ ਰਾਣੀ ਨੇ ਮੁੰਡਾ ਹੋਣ ਪਿੱਛੋਂ ਇਹ ਹਾਰ ਡੇਰੇ ਚੜ੍ਹਾਇਆ ਸੀ, ਖਾਸਾ ਭਾਰੀ ਹੈ। ਵੱਡੇ ਮਹੰਤਾਂ ਤੋਂ ਹੌਲੀ-ਹੌਲੀ ਉਹ ਮੇਰੇ ਤੱਕ ਆਇਆ। ਜਿਹੜਾ ਮਹੰਤ ਡੇਰਾ ਲੁੱਟ ਕੇ ਲੈ ਗਿਆ ਸੀ, ਉਹਨੂੰ ਪਤਾ ਨਹੀਂ ਚਾਬੀ ਨਹੀਂ ਥਿਆਈ, ਜਾਂ ਵੱਡੇ ਸੰਤਾਂ ਨੇ ਤਿਜੋਰੀ ਦੀ ਚਾਬੀ ਕਿਤੇ ਦੱਬ ਦਿੱਤੀ ਸੀ, ਪਰ ਮੈਂ ਪਿੱਛੋਂ ਤਿਜੋਰੀ ਤੁੜਵਾਈ, ਫਿਰ ਪਤਾ ਲੱਗਿਆ। ਹਾਰ ਨਾਲ ਦੋਵਾਂ ਭੈਣਾਂ ਦਾ ਸਰਜੂ, ਤੁਹਾਡੇ ਲਈ ਵੀ ਬਚ ਜੂ। ਬੀਬਾ ਹੈਰਾਨ ਹੋਈ ਸੁਣ ਰਹੀ ਸੀ, ਪਰ ਹੋਰ ਬੈਠਣ ਨੂੰ ਮਨ ਨਾ ਕਰਿਆ, ਖੜ੍ਹੀ ਹੋ ਗਈ। ਜੈਪਾਲ ਦੇ ਮਨ 'ਚ ਤੂਫਾਨ ਉੱਠਿਆ ਹੋਇਆ ਸੀ, ਪਰ ਉਹਨੇ ਕਾਬੂ ਕੀਤਾ ਹੋਇਆ ਸੀ। ਕੋਈ ਕਮ ਅਕਲੀ ਕਰਕੇ ਉਹ ਅਜਿਹਾ ਸੰਕੇਤ ਨਹੀਂ ਸੀ ਦੇਣਾ ਚਾਹੁੰਦਾ ਜਿਸ ਤੋਂ ਲੱਗੇ ਕਿ ਉਹ ਮਾੜਾ ਆਦਮੀ ਹੈ। ਬੀਬਾ ਨੇ ਨੋਟਾਂ ਵਾਲਾ ਲਿਫਾਫਾ ਨਹੀਂ ਚੁੱਕਿਆ। ਜੈਪਾਲ ਚੁੱਕ ਕੇ ਆਪ ਉਹਦੇ ਮਗਰ ਆਇਆ। ਬੀਬਾ ਨੇ ਕਾਰ ਸਟਾਰਟ ਕੀਤੀ। ਉਹਨੇ ਦੂਜੀ ਤਾਕੀ ਖੋਲ੍ਹ ਕੇ ਮੂਹਰਲੀ ਸੀਟ ਤੇ ਰੱਖ ਦਿੱਤਾ ਤੇ ਦੋਵੇਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਹਿੰਦਿਆਂ ਉਹਨੇ ਬੀਬਾ ਨੂੰ ਵਿਦਾ ਕੀਤਾ। ਬੀਬਾ ਸ਼ਾਂਤ ਚਿੱਤ ਕਾਰ ਚਲਾਉਂਦੀ ਹੋਈ ਸ਼ਹਿਰ ਵਿੱਚ ਦੀ ਆਈ। ਪਿੰਡ ਆ ਕੇ ਘਰੇ ਗਈ। ਮਾਂ ਨੂੰ ਪੈਸੇ ਸੰਭਾਲ ਕੇ ਡੇਰੇ 'ਚ ਆਈ। ਜਾਂਦੀ ਨੂੰ ਸੰਤ ਦਵਾਈਆਂ ਵਾਲੇ ਕਮਰੇ 'ਚ ਅਖਬਾਰ ਪੜ੍ਹ ਰਹੇ ਸੀ। ਬੀਬਾ ਨੂੰ ਅਹਿਸਾਸ ਹੋ ਗਿਆ ਸੀ ਕਿ ਸ਼ਹਿਰ ਗਈ ਨੂੰ ਸਮਾਂ ਬਹੁਤਾ ਲੱਗ ਗਿਆ ਸੀ। ਉਹਨੇ ਸ਼ੱਕ ਦੀ ਗੁੰਜਾਇਸ਼ ਤੇ ਪੋਚਾ ਫੇਰਨਾ ਚਾਹਿਆ। ਬਾਬਾ ਜੀ, ਕੀ ਦੱਸਾਂ, ਘਰੇ ਗਈ ਤਾਂ ਜਾਂਦੀ ਨੂੰ ਮਾਮਾ ਆਇਆ ਬੈਠਾ ਸੀ, ਮਸਾਂ ਤੋਰ ਕੇ ਆਈ ਆਂ। ਪਿੰਡਾਂ ਵਾਲੇ ਵਿਹਲੇ ਹੁੰਦੇ ਨੇ, ਨਾ ਆਪ ਗਿਆ ਨਾ ਮੈਨੂੰ ਆਉਣ ਦਿੱਤਾ। ਮਾਂ ਨੂੰ ਬਹਾਨੇ ਨਾਲ ਬਾਹਰ ਬੁਲਾ ਕੇ ਕਿਹਾ ਕਿ ਇਹਨੂੰ ਤੋਰੋ, ਪਰ ਉਹਨੇ ਵੀ ਕੁਛ ਨਾ ਕਿਹਾ। ਅਖੀਰ ਮੈਨੂੰ ਹੀ ਕਹਿਣਾ ਪਿਆ। ਬੀਬਾ ਦੇ ਸ਼ਬਦ ਥਿੜਕ ਰਹੇ ਸੀ, ਜਿਵੇਂ ਭੱਠੀ ਚੋਂ ਖਿੱਲਾਂ ਤਿੜਕ ਰਹੀਆਂ ਹੋਣ। ਬਾਬੇ ਸਮਝ ਗਏ ਕਿ ਗੱਲ ਕੋਈ ਹੋਰ ਹੈ। ਕੀ ਗੱਲ ਹੈ, ਕੁਰੇਦਣ ਦਾ ਯਤਨ ਨਾ ਕੀਤਾ। ਸਿਆਣੇ ਸੀ, ਘਾਟ-ਘਾਟ ਦਾ ਪਾਣੀ ਪੀਤਾ ਸੀ, ਗ੍ਰੰਥਾਂ ਵਾਂਗ ਦੁਨੀਆ ਪੜ੍ਹੀ ਸੀ। ਡੇਰੇ ਦੇ ਪੈਸੇ ਪਿੱਛੇ ਸੁੱਟ-ਸੁੱਟ ਕੇ ਭਾਈ ਰੱਜਿਆ ਪੁੱਜਿਆਂ 'ਚ ਕਰ ਦਿੱਤੇ ਸੀ।
ਪਤਾ ਨਹੀਂ ਹੁਣ ਤੱਕ ਕਿੰਨੀਆਂ ਵਿਧਵਾ ਔਰਤਾਂ ਹੱਥ ਤੇ ਚੜ੍ਹਾ-ਚੜ੍ਹਾ ਕੇ ਕੱਖੋਂ ਹੌਲੀਆਂ ਕੀਤੀਆਂ ਸੀ। ਡੇਰੇ 'ਚ ਮਿਸਤਰੀਆਂ ਦੀ ਹੌਲੀ-ਹੌਲੀ ਠੱਕ-ਠੱਕ ਕਰਵਾ ਕੇ ਸ਼ਰਧਾਲੂਆਂ ਤੋਂ ਪੱਤਿਆਂ ਵਾਂਗ ਮਾਇਆ ਝਾੜੀ ਸੀ। ਲੋਕਾਂ ਤੋਂ ਡੇਰੇ ਦਾ ਮੂੰਹ ਮੱਥਾ ਸੰਵਾਰਨ ਦਾ ਜੱਸ ਵੀ ਖੱਟਿਆ ਸੀ। ਖੱਦਰ ਦੇ ਕੱਪੜੇ ਪਾ ਕੇ ਸਾਦੀ ਰਹਿਣੀ ਬਹਿਣੀ ਦਾ ਮਾਲਕ ਕਹਾਇਆ ਸੀ। ਪੈਂਠ ਬਣਾਈ ਰੱਖਣ ਲਈ ਪਿੰਡ ਨੂੰ ਪਾੜਿਆ ਹੋਇਆ ਸੀ। ਜਦੋਂ ਲੋੜ ਪੈਂਦੀ ਸੀ, ਇੱਕ ਵੀ ਕਰ ਲੈਂਦੇ ਸੀ। ਸਾਂਝਾ ਬੰਦਾ ਅਖਵਾ ਕੇ ਆਪਣੇ ਪੱਕੇ ਬੰਦਿਆਂ ਦੇ ਕੰਨਾਂ 'ਚ ਫੂਕਾਂ ਮਾਰ ਕੇ ਜਿੱਧਰ ਚਾਹਿਆ ਸੀ ਵੋਟਾਂ ਭੁਗਤਾਈਆਂ ਸੀ। ਇਸ਼ਾਰਾ ਕਰਕੇ ਉਹਨਾਂ ਨੂੰ ਗੱਲ ਆਪਣੇ ਹੱਕ 'ਚ ਭੁਗਤਾਉਣੀ ਆਉਂਦੀ ਸੀ। ਚੰਗੇ ਘਰਾਂ ਦੀਆਂ ਤੀਵੀਆਂ ਨੂੰ ਮਰਜ਼ੀ ਅਨੁਸਾਰ ਢਾਲਣ ਦੇ ਗੁਰ ਵੀ ਆਉਂਦੇ ਸੀ। ਉਹਨਾਂ ਨੂੰ ਤਸੱਲੀ ਸੀ ਕਿ ਗਰਮੀ 'ਚ ਖੱਦਰ ਹੰਢਾਇਆ ਬੇਅਰਥਾ ਨਹੀਂ ਸੀ ਗਿਆ। ਇਲਾਕੇ ਦੇ ਪਹਿਲੇ ਪੰਜ ਚਾਰ ਸੰਤਾਂ 'ਚ ਉਹਨਾਂ ਦਾ ਨਾਂ ਬੋਲਦਾ ਸੀ। ਮਤਲਬ ਦੀ ਗੱਲ ਸਾਂਭਣੀ ਆਉਣ ਕਰਕੇ ਕਦੇ ਵੀ ਗੱਲ ਦੇਣੀ ਨਹੀਂ ਸੀ ਪਈ। ਸਮਾਂ ਵੇਖ ਕੇ ਭਈਆ ਲਾਂਗਰੀ ਬਰਫ਼ ਵਰਗੇ ਪਾਣੀ ਦਾ ਬੱਠਲ ਭਰ ਕੇ ਉਹਨਾਂ ਕੋਲ ਲੈ ਆਇਆ। ਉਹ ਕੁਰਸੀ ਤੋਂ ਉੱਠੇ ਤੇ ਕਹਿੰਦੇ, ਸੌਣ ਵਾਲੇ ਕਮਰੇ 'ਚ ਲੈ ਜਾ। ਭਈਆ ਜਿਵੇਂ ਆਇਆ ਸੀ ਉਵੇਂ ਪੁੱਠਾ ਮੁੜ ਗਿਆ। ਬਾਬੇ ਉੱਠੇ ਤੇ ਹੌਲੀ-ਹੌਲੀ ਭੱਖੜੇ ਤੇ ਤੁਰਦੇ ਮੋਰ ਵਾਂਗ ਪੈਰ ਧਰਦੇ ਹੋਏ ਭਈਏ ਦੇ ਮਗਰ ਹੋ ਤੁਰੇ। ਬੀਬਾ ਵੀ ਉਹਨਾਂ ਦੇ ਪੈਰਾਂ 'ਚ ਪੈਰ ਧਰਦੀ ਤੁਰਨ ਲੱਗੀ। ਅੱਜ ਉਹਦੇ ਪੈਰ ਪਹਿਲੀ ਵਾਰ ਜੈਪਾਲ ਦੇ ਕਮਰੇ 'ਚ ਪਏ ਸੀ। ਫੈਸਲਾ ਕਰ ਲਿਆ ਸੀ ਕਿ ਡੇਰੇ ਜਾ ਕੇ ਉਹ ਕੁਝ ਨਹੀਂ ਦੱਸੇਗੀ। ਜੈਪਾਲ ਦਾ ਵੀ ਮੂੰਹ ਬੰਨ੍ਹ ਆਈ ਸੀ। ਸੋਚਿਆ ਸੀ ਜੇ ਉਹਦੇ ਕੋਲ ਫੇਰ ਵੀ ਗੱਲ ਨਾ ਰਹੀ ਤਾਂ ਉਹਦਾ ਮਤਲਬ ਇਹ ਹੋਊ ਕਿ ਫੁੱਟਿਆ ਭਾਂਡਾ। ਬਾਬਿਆਂ ਨੇ ਥੋੜ੍ਹਾ ਜਿਹਾ ਚਿਰ ਪੈਰ ਪਾਣੀ 'ਚ ਪਾਏ, ਇੱਕ ਇੱਕ ਪੈਰ ਕੱਢ ਕੇ ਬੈੱਡ 'ਤੇ ਸਿੱਧੇ ਪੈ ਗਏ। ਬੀਬਾ ਨੇ ਬਿਨਾਂ ਕਹੇ ਤੋਂ ਤੌਲੀਏ ਨਾਲ ਪੈਰ ਪੂੰਝ ਦਿੱਤੇ। ਫਿਰ ਨਾਰੀਅਲ ਦੇ ਤੇਲ ਵਾਲੀ ਸ਼ੀਸ਼ੀ ਖੋਲ੍ਹੀ ਤੇ ਪੈਰ ਦੀ ਪਾਤਲੀ 'ਤੇ ਮਾਲਿਸ਼ ਕਰਨ ਲੱਗ ਪਈ। ਬਾਬੇ ਲੰਬੇ-ਲੰਬੇ ਸਾਹ ਲੈ ਰਹੇ ਸੀ, ਜਿਨ੍ਹਾਂ 'ਚ ਨਾਰੀਅਲ ਦੇ ਤੇਲ ਦੀ ਠੰਡਕ ਵੀ ਸੀ ਤੇ ਨਰਮ-ਨਰਮ ਉਂਗਲਾਂ ਦੀ ਛੋਹ ਦਾ ਅਹਿਸਾਸ ਵੀ। ਮਾਲਿਸ਼ ਆਤਮਾ ਠਾਰ ਰਹੀ ਸੀ। ਖੁਮਾਰੀ 'ਚ ਆ ਕੇ ਅੱਧੀਆਂ ਅੱਖਾਂ ਮੀਚੀਆਂ ਹੋਈਆਂ ਸਨ ਤੇ ਉਹ ਕੋਇਆਂ ਥਾਣੀ ਬੀਬਾ ਵੱਲ ਵੇਖ ਰਹੇ ਸੀ। ਉਹਦੇ ਨੱਕ ਦੀ ਤਿੱਖੀ ਕਰੂੰਬਲ ਦਿਲ 'ਤੇ ਗੰਨੇ ਦੇ ਵਾਂਗ ਆਗ ਵਾਂਗ ਫਿਰ ਰਹੀ ਸੀ। ਬੀਬਾ ਦੇ ਹੱਥ ਹੌਲੀ-ਹੌਲੀ ਪਿੰਜਣੀ ਤੱਕ ਆ ਗਏ। ਫਿਰ ਉਹ ਦੂਜੇ ਪਾਸੇ ਬੈਠ ਗਈ। ਦੂਜੇ ਪਾਸੇ ਮਾਲਿਸ਼ ਕਰਦੀ-ਕਰਦੀ ਪਿੰਜਣੀ ਤੱਕ ਆ ਗਈ। ਬਾਬਿਆਂ ਨੇ ਕਈ ਵਾਰ ਕਿਹਾ, ਬੀਬਾ ਹੋਰ ਉੱਤੇ, ਬੀਬਾ ਹੋਰ ਉੱਤੇ, ਹੋਰ ਉੱਤੇ ਵੀ ਦੁਖਦਾ, ਚੱਪਣੀ ਵੀ ਦੁਖਦੀ ਐ। ਅੱਗੇ ਹੋ ਕੇ ਹੱਥ ਨਾਲ ਮਲ, ਨਾੜਾਂ ਦਾ ਲਹੂ ਤਰੂ, ਫਿਰ ਦੁਖਣੋਂ ਹਟਣਗੀਆਂ। ਇੱਕ ਖੁੱਚ ਪਿੱਛੋਂ ਦੂਜੀ ਖੁੱਚ ਵੀ ਮਲੀ, ਨਾੜਾਂ ਨਰਮ ਪੈ ਗਈਆਂ, ਪਰ ਬੀਬਾ ਦਾ ਕੋਈ ਪਾਸਾ ਉਹਨਾਂ ਦੇ ਨਾਲ ਨਾ ਲੱਗਿਆ। ਕਈ ਵਾਰੀ ਕਿਹਾ, ਚੱਪਣੀ ਦੇ ਉੱਤੋਂ ਵੀ ਮਲ, ਪਰ ਉਹ ਗੋਡਾ ਨਾ ਟੱਪੀ।
ਗੋਡੇ ਤੋਂ ਉੱਤੋਂ ਜਿਵੇਂ ਟੋਆ ਹੋਵੇ, ਬਹੁਤ ਡੂੰਘਾ ਟੋਆ। ਲੱਗਿਆ ਜਿਵੇਂ ਉਹਦੇ 'ਚ ਡਿੱਗ ਪਵੇਗੀ। ਦੋ ਤਿੰਨ ਵਾਰ ਬਾਬਿਆਂ ਦੇ ਕਹਿਣ 'ਤੇ ਵੀ ਉਹਦੇ ਹੱਥ ਅੱਗੇ ਨਾ ਵਧੇ। ਉਹ ਸਮਝ ਗਏ ਕਿ ਅਜੇ ਇਹ ਸਮੇਂ ਤੋਂ ਪਹਿਲਾਂ ਦੀ ਗੱਲ ਹੈ। ਜੋ ਕੁਝ ਹੋ ਗਿਆ ਸੀ ਉਹਨੂੰ ਸੱਤ ਕਰਕੇ ਸਮਝਦੇ ਹੋਏ ਕਹਿੰਦੇ, ਬੀਬਾ, ਐਤਕੀਂ ਸਿਆਲ ਆ ਜਾਣ ਦੇ, ਮੈਂ ਤੈਨੂੰ ਸਿਉਨਾ ਮਾਰਨਾ ਵੀ ਦੱਸੂੰ। ਸੋਨਾ ਮਾਰਨ 'ਚ ਹੀ ਪੈਰ ਲੱਗਦੇ ਐ, ਬਾਕੀ ਦਵਾਈਆਂ 'ਚ ਤਾਂ ਐਵੇਂ ਟੱਕਰਾਂ ਨੇ। ਥੋੜ੍ਹੀਆਂ ਮਾਰ ਲਓ, ਬਹੁਤੀਆਂ ਮਾਰ ਲਓ, ਸਿਉਨਾ ਤਾਂ ਨੋਟਾਂ ਦੀ ਖਾਨ ਐ। ਅਕਲ ਨਾਲ ਜਿੰਨੇ ਮਰਜ਼ੀ ਕੱਢ ਲਓ, ਪਰ ਸਿਉਨਾ ਮਾਰਨਾ ਤਾਂ ਸਿੱਖੀਂ ਜੇ ਬੰਦਿਆਂ ਨਾਲ ਸਾਰੀਆਂ ਗੱਲਾਂ ਕਰਨ ਲਈ ਮਨ ਮੰਨੇ। ਤੀਵੀਆਂ ਦੇ ਸਿਉਨੇ ਦੀ ਭਸਮ ਕਿਸੇ ਕੰਮ ਨਹੀਂ। ਸਲਾਹ ਕਰ ਲਵੀਂ ਮਨ ਨਾਲ ਚੰਗੀ ਤਰ੍ਹਾਂ। ਸਿਉਨਾ ਜੇ ਮੁੱਲ ਲੈ ਕੇ ਵੀ ਮਾਰੀਏ, 5 ਗੁਣਾ ਪੈਸੇ ਦੇ ਜਾਂਦਾ। ਬਾਬੇ ਚੁੱਪ ਕਰ ਗਏ। ਬੀਬਾ ਨੇ ਉਹਨਾਂ ਦੀ ਗੱਲ ਇੱਕ ਕੰਨ ਨਾਲ ਸੁਣੀ, ਦੂਜੇ ਥਾਣੀਂ ਕੱਢ ਦਿੱਤੀ। ਕੋਈ ਅਸਰ ਨਾ ਹੋਇਆ। ਚਾਹੁੰਦੀ ਹੋਈ ਦਾ ਵੀ ਹੱਥ ਗੋਡੇ ਤੋਂ ਉੱਤੇ ਨਾ ਰਿਸਕਿਆ। ਜੇ ਮਹੰਤ ਜੈਪਾਲ ਦੇ ਡੇਰੇ ਅੱਜ ਨਾ ਗਈ ਹੁੰਦੀ, ਹੋ ਸਕਦਾ ਹੱਥ ਗੋਡੇ ਤੋਂ ਅੱਗੇ ਰਿਸਕ ਜਾਂਦਾ। ਬਾਬੇ ਸੋਚਦੇ, ਉਹ ਕਿਹੜੇ ਪੱਥਰ ਦੀ ਬਣੀ ਹੋਈ ਹੈ ਜਿਹੜੀ ਪਿਘਲਦੀ ਹੀ ਨਹੀਂ। ਉਹਨਾਂ ਨੂੰ ਹੁਣ ਤੱਕ ਜੀਵਨ 'ਚ ਆਏ ਸਾਰੇ ਮਨਾਂ ਤੋਂ ਕਠੋਰ ਲੱਗੀ। ਉਹਨਾਂ ਨੇ ਆਪਣੇ ਭਾਣਜੇ ਦੇ ਘਰਵਾਲੀ ਨੂੰ ਕਿਹਾ ਹੀ ਸੀ ਕਿ ਗੋਡੇ ਤੋਂ ਉੱਤੋਂ ਮਲ। ਉਹਨੇ ਦੂਜੀ ਵਾਰ ਨਹੀਂ ਸੀ ਕਹਾਇਆ। ਹੱਥ ਅੱਗੇ ਕਰਕੇ ਰਿਸਕ ਗਿਆ ਸੀ ਤੇ ਡੂੰਘੇ ਟੋਏ 'ਚ ਜਾ ਡਿੱਗੀ ਸੀ। ਬੀਬਾ ਅਜੇ ਵੀ ਚੱਪਣੀ ਨੂੰ ਸਖ਼ਤ ਹੱਥਾਂ ਨਾਲ ਘੁੱਟ ਰਹੀ ਸੀ। ਕਦੇ-ਕਦੇ ਨਾਰੀਅਲ ਦੀ ਡੱਬੀ 'ਚ ਮੂਹਰਲੀਆਂ ਦੋਵੇਂ ਉਂਗਲਾਂ ਡੁਬੋ ਲੈਂਦੀ ਸੀ। ਬਾਬਿਆਂ ਨੇ ਉਹਨੂੰ ਮੁਰਗੀ ਸਮਝ ਕੇ ਦਾਣੇ ਖਿਲਾਰੇ। ਬੀਬਾ, ਹੁਣ ਮੈਂ ਤੈਨੂੰ ਕਿਸੇ ਦਿਨ ਮਹੰਤੀ ਵੀ ਲਿਖ ਕੇ ਦਿਊਂ। ਉਹ ਕਾਹਦੇ ਲਈ ਬਾਬਾ ਜੀ? ਬੀਬਾ ਨੇ ਹੈਰਾਨੀ ਨਾਲ ਕਿਹਾ। ਇਹ ਲਈ ਕਿ ਮੇਰੇ ਪਿੱਛੋਂ ਪਿੰਡ ਵਾਲੇ ਕਿਸੇ ਹੋਰ ਨੂੰ ਮਹੰਤ ਨਾ ਬਣਾ ਸਕਣ। ਡੇਰੇ ਦੀ ਸੇਵਾ ਤੇਰੀ ਵੱਧ ਹੈ, ਹੋਰ ਕਿਸੇ ਦਾ ਹੱਕ ਨਹੀਂ ਬਣਦਾ। ਕੋਈ ਮੁੰਡਾ ਹੋ ਕੇ ਵੀ ਡੇਰੇ 'ਚ ਨਹੀਂ ਕੱਟਿਆ, ਤੂੰ ਕੁੜੀ ਹੋ ਕੇ ਵੀ ਲੋਕਾਂ ਦੀ ਪਰਵਾਹ ਨਹੀਂ ਕੀਤੀ। ਇੰਨੀ ਉਮਰ ਲਾਤੀ ਡੇਰੇ ਦੇ ਨਾਂ, ਤੇਰਾ ਹੀ ਹੱਕ ਬਣਦਾ। ਪਰ ਬਾਬਾ ਜੀ, ਮਹੰਤੀ ਲਿਖਣੀ ਕਾਹਦੇ ਵਾਸਤੇ ਹੈ? ਫਿਰ ਪਿੰਡ ਵਾਲੇ ਮਨਮਰਜ਼ੀ ਨਹੀਂ ਕਰ ਸਕਦੇ। ਵੱਡੇ ਮਹੰਤ ਦਾ ਲਿਖਿਆ ਪੱਥਰ 'ਤੇ ਲੀਕ ਹੁੰਦਾ, ਅਦਾਲਤ ਵੀ ਮੰਨਦੀ ਹੈ, ਭਾਵੇਂ ਕੋਈ ਕੁਛ ਕਹੀ ਚੱਲੇ। ਪਰ ਇੱਕ ਗੱਲ ਨਾ ਭੁੱਲੀਂ, ਮਹੰਤੀ ਵਾਲਾ ਕਾਗਜ਼ ਸਾਂਭ ਕੇ ਰੱਖੀਂ। ਮੈਂ ਜਿਹੜੀ ਡਾਇਰੀ 'ਤੇ ਹਿਸਾਬ ਕਿਤਾਬ ਲਿਖਦਾਂ, ਉਹਦੇ ਨਾਲ ਦੀ ਇੱਕ ਡਾਇਰੀ ਹੋਰ ਭਰੀ ਪਈ ਹੈ, ਉਹ ਵੀ ਸਾਂਭ ਕੇ ਰੱਖੀਂ। ਜਿਹੜੇ ਬੈਂਕ 'ਚ ਖਾਤੇ ਹੋਵੇ, ਬੈਂਕ ਦੀ ਗਵਾਹੀ ਵੀ ਮੰਨੀ ਜਾਂਦੀ ਹੈ। ਜਿਹੜੇ ਮੇਰੇ ਦਸਤਖਤ ਹੋਣਗੇ, ਅਦਾਲਤ ਬੈਂਕ ਦੀ ਗਵਾਹੀ ਵੀ ਕਰਾ ਸਕਦੀ ਹੈ, ਪਰ ਅਦਾਲਤ ਤੱਕ ਜਾਣ ਦੀ ਲੋੜ ਹੀ ਨਹੀਂ ਪੈਣੀ। ਲੀਡਰਾਂ ਨਾਲ ਬਣਾ ਕੇ ਰੱਖਣੀ ਪੈਂਦੀ ਹੈ। ਪਿੰਡ ਵਾਲੇ ਖੌਂਸੜੇ ਤੋਂ ਡਰਦੇ ਐ, ਮਿੰਨਤ ਤਰਲੇ ਨਾਲ ਨਹੀਂ ਮੰਨਦੇ। ਉਹ ਕੁਝ ਚਿਰ ਰੁਕ ਕੇ ਫਿਰ ਬੋਲੇ, ਐਤਕੀਂ ਜੈਪਾਲ ਗਲਤ ਪੱਤਾ ਸਿੱਟ ਬੈਠਾ, ਮਦਦ ਕਿਸੇ ਹੋਰ ਦੀ ਕਰ ਬੈਠਾ, ਜਿੱਤ ਗਿਆ ਕੋਈ ਹੋਰ। ਆਪਾਂ ਨੂੰ ਕਿਸੇ ਦੀ ਲੋੜ ਤਾਂ ਨਹੀਂ, ਪਰ ਕਦੇ ਸਰਕਾਰੀ ਦਰਬਾਰੇ ਲੋੜ ਪੈ ਵੀ ਜਾਂਦੀ ਹੈ, ਕਦੇ ਕਿਸੇ ਖਾਸ ਆਦਮੀ ਦਾ ਕੰਮ ਅੜ ਜਾਂਦਾ। ਗੱਲ ਕਰਦਿਆਂ ਕਰਦਿਆਂ ਦੀਆਂ ਉਹਨਾਂ ਦੀਆਂ ਅੱਖਾਂ ਮਿਚ ਰਹੀਆਂ ਸੀ। ਨਾਰੀਅਲ ਦੇ ਤੇਲ ਦੀ ਠੰਡਕ ਨੀਂਦ ਬਣ ਕੇ ਅੱਖਾਂ 'ਚ ਆ ਵਸੀ ਸੀ, ਪਰ ਮੁਰਗੀ ਖਿਲਰੇ ਦਾਣਿਆਂ ਨੂੰ ਵੇਖ ਰਹੀ ਸੀ। ਇੱਕ ਦਾਣਾ ਵੀ ਮੂੰਹ 'ਚ ਨਹੀਂ ਸੀ ਪਾਇਆ। ਬੀਬਾ ਨੇ ਉਹਨਾਂ ਨੂੰ ਸੌਂਦੇ ਵੇਖ ਕੇ ਨਾਰੀਅਲ ਦੇ ਤੇਲ ਵਾਲੀ ਡੱਬੀ ਦਾ ਢੱਕਣ ਲਾਇਆ। ਪੋਲੇ ਪੈਰੀਂ ਜੁੱਤੀ ਪਾ ਕੇ ਵਿਹੜੇ 'ਚ ਆਈ ਤੇ ਗੱਡੀ ਸਟਾਰਟ ਕਰਕੇ ਗਊਸ਼ਾਲਾ 'ਚ ਆ ਗਈ। ਦਿਨ ਢਲ ਰਿਹਾ ਸੀ। ਭਈਏ ਹਰਾ ਚਾਰਾ ਪਾਉਣ ਦੀ ਤਿਆਰੀ ਕਰ ਰਹੇ ਸੀ। ਉਹਨੇ ਕਮਰਾ ਖੋਲ੍ਹਿਆ। ਕੁੰਜੀ ਉਹ ਗੀਝੇ 'ਚ ਰੱਖਦੀ ਸੀ। ਗੀਝੇ ਦੋਵੇਂ ਪਾਸੀਂ ਲੱਗੇ ਹੋਏ ਸੀ। ਪਹਿਲਾਂ ਇੱਕ ਗੀਝੇ 'ਚ ਬਾਬੇ ਸੀ, ਹੁਣ ਦੂਜੇ 'ਚ ਜੈਪਾਲ ਆ ਪਿਆ ਸੀ। ਕਮਰਾ ਖੋਲ੍ਹ ਕੇ ਉਹਨੇ ਏਸੀ ਔਨ ਕੀਤਾ ਤੇ ਬੈੱਡ 'ਤੇ ਪੈ ਗਈ। ਭਈਆ ਚਾਹ ਪੁੱਛਣ ਆਇਆ। ਉਹਨੇ ਜਵਾਬ ਦੇ ਦਿੱਤਾ ਤੇ ਪਜਾਮੇ ਦੀ ਜੇਬ 'ਚੋਂ ਮੋਬਾਈਲ ਕੱਢਿਆ। ਜੈਪਾਲ ਦਾ ਹਾਲ ਚਾਲ ਪੁੱਛਿਆ ਤੇ ਕਿਹਾ, ਉਹ ਆਪ ਫੋਨ ਕਰ ਲਿਆ ਕਰੇਗੀ। ਬਾਬਿਆਂ ਨੂੰ ਹਾਲੇ ਮੇਰੇ ਫੋਨ ਦਾ ਪਤਾ ਨਹੀਂ ਲੱਗਿਆ। ਪਤਾ ਲੱਗਣਾ ਵੀ ਨਹੀਂ ਚਾਹੀਦਾ। ਤੁਹਾਨੂੰ ਪਤਾ ਹੀ ਹੈ ਉਹਨਾਂ ਦਾ। ਉਹਨਾਂ ਨੂੰ ਪਤਾ ਨਾ ਲੱਗੇ ਕਿ ਮੇਰੇ ਕੋਲ ਫੋਨ ਹੈ ਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ। ਪਰ ਇਹ ਉਸ ਦਾ ਵਹਿਮ ਸੀ ਕਿ ਬਾਬਿਆਂ ਨੂੰ ਪਤਾ ਨਹੀਂ। ਇੱਕ ਦਿਨ ਪੈਰ 'ਤੇ ਮਾਲਿਸ਼ ਕਰਨ ਵੇਲੇ ਪਜਾਮੇ ਵਿਚਲੀ ਮੋਬਾਈਲ ਦੇ ਗਿੱਟੇ ਨਾਲ ਖਹਿ ਗਿਆ ਸੀ। ਉਹ ਭਾਂਪ ਗਏ ਸੀ ਕਿ ਉਹਦੇ ਕੋਲ ਮੋਬਾਈਲ ਹੈ। ਉਹਨੇ ਮਹੰਤ ਜੈਪਾਲ ਨੂੰ ਅਜਿਹੇ ਮੋਬਾਈਲ 'ਤੇ ਗੱਲਬਾਤ ਕਰਦੇ ਵੇਖਿਆ ਸੀ, ਪਰ ਬੋਲੇ ਕੁਝ ਨਹੀਂ ਸੀ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਬੀਬਾ ਦੀ ਝੁਕਾਅ ਜੈਪਾਲ ਵੱਲ ਹੈ। ਉਹ ਉਹਨੂੰ ਰੋਕਣਾ ਨਹੀਂ ਸੀ ਚਾਹੁੰਦੇ, ਸਗੋਂ ਚਾਹੁੰਦੇ ਸੀ ਕਿ ਉਹਨਾਂ ਦਾ ਮੇਲ ਮਿਲਾਪ ਵਧੇ। ਇੱਕ ਦਿਨ ਅਚਾਨਕ ਹੀ ਗਊਸ਼ਾਲਾ ਵਿੱਚ ਵਿਧਾਇਕ ਆ ਗਿਆ। ਉਹ ਕਿਸੇ ਪਿੰਡੋਂ ਮਰਗ ਦੇ ਭੋਗ ਤੋਂ ਆ ਰਿਹਾ ਸੀ। ਉਹਨੇ ਗਊਸ਼ਾਲਾ ਮੂਹਰੇ ਗੱਡੀ ਖੜ੍ਹੀ ਵੇਖੀ, ਜਿਸ 'ਤੇ ਲਿਖਿਆ ਸੀ, ਬੀਬਾ ਜੀ ਗਊਸ਼ਾਲਾ ਵਾਲੇ। ਉਹਨੇ ਅੰਦਾਜ਼ਾ ਲਾਇਆ ਸੀ ਕਿ ਬੀਬਾ ਗਊਸ਼ਾਲਾ 'ਚ ਹੀ ਹੋਵੇਗੀ। ਉਹਨੇ ਅੰਦਰ ਗਨਮੈਨ ਭੇਜਿਆ, ਆਪ ਗੱਡੀ ਦੇ ਸਟੀਅਰਿੰਗ 'ਤੇ ਬੈਠਾ ਰਿਹਾ। ਉਹ ਗੱਡੀ ਆਪ ਚਲਾਉਣ ਦਾ ਆਦੀ ਸੀ। ਗਨਮੈਨ ਨੇ ਵੱਡੇ ਗੇਟ ਦੇ ਨਾਲ ਛੋਟੇ ਗੇਟ 'ਚ ਖੜ੍ਹ ਕੇ ਅੰਦਰ ਆਉਣ ਦਾ ਇਸ਼ਾਰਾ ਕੀਤਾ। ਗੱਡੀ 'ਚੋਂ ਉਤਰ ਕੇ ਉਹ ਅੰਦਰ ਚਲਿਆ ਗਿਆ। ਉਹਦੇ ਜਾਂਦੇ ਨੂੰ ਬੀਬਾ ਵਰਾਂਡੇ 'ਚ ਕੁਰਸੀ 'ਤੇ ਬੈਠੀ ਸੀ। ਆਉਂਦਿਆਂ ਨੂੰ ਵੇਖ ਕੇ ਉੱਠੀ। ਵਿਧਾਇਕ ਨੇ ਝੁਕ ਕੇ ਪੈਰੀਂ ਹੱਥ ਲਾਏ। ਬੀਬਾ ਨੇ ਸਿਰ 'ਤੇ ਹੱਥ ਰੱਖਿਆ। ਵਿਧਾਇਕ ਕਹਿੰਦਾ, ਬੀਬਾ ਜੀ, ਜੇ ਸਿਰ 'ਤੇ ਹੱਥ ਰੱਖਿਆ, ਹੁਣ ਚੁੱਕਿਓ ਨਾ। ਨਹੀਂ ਜੀ ਨਹੀਂ, ਚੁੱਕਣਾ ਕਾਹਦੇ ਵਾਸਤੇ ਹੈ? ਤੁਸੀਂ ਹਲਕੇ ਦੇ ਵਿਧਾਇਕ ਵੀ ਹੋ, ਲੋਕਾਂ ਦੇ ਸੇਵਕ ਵੀ। ਤੁਹਾਡੇ ਸਿਰ 'ਤੇ ਹੱਥ ਨਹੀਂ ਰੱਖਾਂਗੇ, ਹੋਰ ਕਿਹਦੇ ਰੱਖਾਂਗੇ? ਭਈਏ ਨੇ ਕਮਰੇ 'ਚੋਂ ਪਲਾਸਟਿਕ ਦੀਆਂ ਕੁਰਸੀਆਂ ਕੱਢ ਲਈਆਂ, ਪੱਖਾ ਤੇਜ਼ ਕਰ ਦਿੱਤਾ। ਭਈਏ ਦਾ ਲਿਆਂਦਾ ਪਾਣੀ ਪੀ ਕੇ ਉਹ ਬੋਲਿਆ, ਹੋਰ ਜੀ ਬੀਬਾ ਜੀ, ਕਿਵੇਂ ਚੱਲਦੀ ਹੈ ਗਊਸ਼ਾਲਾ?
ਤੁਹਾਡੀ ਕਿਰਪਾ ਹੈ ਜੀ, ਠੀਕ ਚੱਲੀ ਜਾਂਦੀ ਹੈ। ਅਸੀਂ ਤਾਂ ਸੇਵਾਦਾਰ ਹਾਂ। ਪਹਿਲਾਂ ਡੇਰੇ ਦੀ ਸੇਵਾ ਕਰਦੇ ਸੀ, ਹੁਣ ਸੱਚੇ ਪਾਤਸ਼ਾਹ ਨੇ ਇਹ ਸੇਵਾ ਵੀ ਬਖਸ਼ਤੀ। ਕੋਈ ਸਾਡੇ ਲਾਇਕ ਸੇਵਾ ਹੋਈ ਦੱਸਿਓ, ਅਸੀਂ ਕੀ ਯੋਗਦਾਨ ਪਾ ਸਕਦੇ ਹਾਂ? ਗਊਆਂ ਦੀ ਸੇਵਾ ਤੋਂ ਵੱਡੀ ਹੋਰ ਕੋਈ ਸੇਵਾ ਨਹੀਂ। ਬੀਬਾ ਚੁੱਪ ਰਹੀ, ਹਲਕਾ ਹਲਕਾ ਹੱਸਦੀ ਰਹੀ। ਇਹ ਹਾਸੀ ਹੀ ਉਸ ਦੀ ਵੇਖਣ ਵਾਲਿਆਂ ਨੂੰ ਆਪਣਾ ਬਣਾ ਲੈਂਦੀ ਸੀ। ਅੰਬਰ ਤੇ ਉੱਡਣ ਲਈ ਇਹ ਹਾਸੀ ਖੰਭ ਬਣ ਜਾਂਦੀ ਸੀ। ਇਹਦੇ ਸਿਰ ਤੇ ਹੀ ਉਹ ਉੱਚੀ ਉੱਡ ਰਹੀ ਸੀ। ਇਹਦੇ ਸਿਰ ਤੇ ਹੀ ਨਿੱਤਰੀ ਸੀ। ਲੋਕਾਂ ਨੂੰ ਨਿਰਾਲੀ ਖੜ੍ਹੀ ਦਿਸਣ ਲੱਗੀ ਸੀ। ਭਈਆ ਚਾਹ ਲੈ ਆਇਆ। ਚਾਹ ਦੀ ਬੀਬਾ ਜੀ ਕਾਹਨੂੰ ਖੇਚਲ ਕਰਨੀ ਸੀ? ਉਹਨੇ ਗਲਾਸ ਫੜਿਆ ਤੇ ਘੁੱਟ ਭਰਨ ਪਿੱਛੋਂ ਬੋਲਿਆ, ਸ਼ਹਿਰ ਵਾਲੇ ਡੇਰੇ ਤੁਹਾਨੂੰ ਪਤਾ ਹੈ, ਸੰਤਾਂ ਦੇ ਭੋਗ ਤੇ ਬੋਲਦਿਆਂ ਸੁਣਿਆ ਸੀ। ਬੜਾ ਵਧੀਆ ਬੋਲਦੇ ਹੋ ਤੁਸੀਂ, ਬੜਾ ਦਿਲ ਕਰਦਾ ਸੀ ਤੁਹਾਡੇ ਦਰਸ਼ਨ ਕਰਨ ਨੂੰ। ਅੱਜ ਸੁਣਿਆ ਸੱਚੇ ਪਾਤਸ਼ਾਹ ਨੇ। ਨਹੀਂ ਜੀ ਨਹੀਂ, ਅਸੀਂ ਤਾਂ ਕੁਝ ਵੀ ਨਹੀਂ, ਤੁਸੀਂ ਬਹੁਤ ਵੱਡੇ ਹੋ, ਅਸੀਂ ਗਲਤੀਆਂ ਦੇ ਪੁਤਲੇ। ਤੁਸੀਂ ਹਰ ਵੇਲੇ ਲੋਕਾਂ ਦੀ ਸੇਵਾ 'ਚ ਰਹਿੰਦੇ ਹੋ। ਅਸਲ ਸੇਵਾ ਤਾਂ ਬੀਬਾ ਜੀ ਤੁਸੀਂ ਕਰਦੇ ਹੋ, ਅਸੀਂ ਤਾਂ ਸਰਕਾਰ ਦੇ ਮੁੱਲ ਦੇ ਬੰਦੇ ਹਾਂ। ਸਾਡੀ ਸੇਵਾ ਨਾਲੋਂ ਬੀਬਾ ਜੀ ਗਊਆਂ ਦੀ ਸੇਵਾ ਵੱਡੀ ਹੈ। ਤੁਹਾਡੀ ਗਊਸ਼ਾਲਾ ਤੋਂ ਪਹਿਲਾਂ ਇਹਨਾਂ ਗਊਆਂ ਨੂੰ ਰਾਹਾਂ 'ਚ ਭੁੱਖੀਆਂ ਮਰਦਿਆਂ ਨੂੰ ਵੇਖਦੇ ਸੀ, ਲੋਕਾਂ ਦੀਆਂ ਮਾਰੀਆਂ ਸੱਟਾਂ ਵੇਖਦੇ ਸੀ, ਮਨ ਬੜਾ ਦੁਖੀ ਹੁੰਦਾ ਸੀ। ਹੁਣ ਵੇਖ ਲਓ, ਉਹੀ ਗਊਆਂ ਦੀਆਂ ਕੁੱਖਾਂ ਨਿਕਲੀਆਂ ਪਈਆਂ। ਪਹਿਲਾਂ ਟੋਏ ਪੈਂਦੇ ਸੀ। ਉਹ ਅਸਲੀ ਗੱਲ ਤੇ ਆਇਆ, ਬੀਬਾ ਜੀ ਤੁਹਾਨੂੰ ਇੱਕ ਤਕਲੀਫ ਦੇਣੀ ਹੈ। ਅਸੀਂ ਤੁਹਾਡੇ ਪਿੰਡ 3 ਗਰੀਬ ਘਰਾਂ ਦੀਆਂ ਕੁੜੀਆਂ ਦੇ ਵਿਆਹ ਕਰਨੇ ਐ। ਤੁਸੀਂ ਲੱਗੋ ਮੂਹਰੇ, ਤੁਹਾਡੇ ਬਿਨਾਂ ਕੰਮ ਨਹੀਂ ਸਿਰੇ ਚੜ੍ਹਨਾ। ਵਿਧਾਇਕ ਦੀ ਗੱਲ 'ਚ ਤਰਲਾ ਸੀ। ਕੋਈ ਨਾ ਜੀ ਕੋਈ ਨਾ, ਜਿਵੇਂ ਤੁਸੀਂ ਕਹੋਗੇ ਸਿਰ ਮੱਥੇ। ਭਲੇ ਦੇ ਕੰਮ 'ਚ ਅਸੀਂ ਕਿਉਂ ਨਹੀਂ ਲੱਗਾਂਗੇ ਮੂਹਰੇ। ਬੀਬਾ ਜੀ ਦਾ ਭਰਿਆ ਹੁੰਗਾਰਾ ਵੇਖ ਕੇ ਉਹ ਖੁਸ਼ ਹੋ ਗਿਆ ਤੇ ਆਪਣੇ ਕਾਹਲੇ ਸੁਭਾਅ ਨਾਲ ਉੱਠ ਕੇ ਕਹਿੰਦਾ, ਬੀਬਾ ਜੀ ਤੁਸੀਂ ਸਾਡਾ ਨੰਬਰ ਲੈ ਲਓ, ਆਪਣਾ ਦੇ ਦਿਓ। ਬੀਬੀਆਂ ਦੀ ਇੱਕ ਕਮੇਟੀ ਬਣਾਓ, ਦੋ ਦੋ ਵਿਹੜਿਆਂ 'ਚੋਂ ਦੋ ਦੋ ਬੀਬੀਆਂ ਲਓ। ਮੇਰੀ ਇੱਕੋ ਹੀ ਬੇਨਤੀ ਹੈ, ਵਿਆਹ ਵਾਲੀਆਂ ਕੁੜੀਆਂ ਹੱਕੀ ਘਰਾਂ ਦੀਆਂ ਹੋਣ। ਇਹ ਕਹਿ ਕੇ ਉਹਨੇ ਪੈਰੀਂ ਹੱਥ ਲਾਏ ਤੇ ਤੁਰਦਾ ਬਣਿਆ। ਵਿਧਾਇਕ ਦੀ ਕਾਹਲੀ ਬਹੁਤ ਸੀ, ਕਿਸੇ ਵੇਲੇ ਟਿਕਦਾ ਨਹੀਂ ਸੀ। ਹਰ ਵੇਲੇ ਵਿਰੋਧੀਆਂ ਦੀਆਂ ਜੜ੍ਹਾਂ 'ਚ ਹੱਥ ਪਾਈ ਰੱਖਦਾ ਸੀ। ਸਾਰਾ ਦਿਨ ਲੋਕਾਂ 'ਚ ਰਹਿੰਦਾ, ਲੋਕਾਂ 'ਚ ਜਾਣਾ ਹੀ ਉਸ ਦੇ ਰਾਸ ਆਇਆ ਸੀ। ਪੜ੍ਹਿਆ ਹੋਇਆ 5-7 ਜਮਾਤਾਂ ਹੀ ਸੀ, ਪਰ ਲੋਕਾਂ ਦੇ ਦੁੱਖਾਂ ਦੀ ਦਾਰੂ ਬਣਨ ਕਾਰਨ ਧਰ ਧਰ ਭੁੱਲਣ ਵਾਲੇ ਨੂੰ ਹਰਾ ਦਿੱਤਾ ਸੀ। ਉਹਦੇ ਬਾਰੇ ਮਸ਼ਹੂਰ ਸੀ ਕਿ ਵਿਆਹ ਸ਼ਾਦੀ 'ਚ ਵਿਧਾਇਕ ਨੂੰ ਕਾਰਡ ਦੇਣ ਦੀ ਲੋੜ ਨਹੀਂ, ਸ਼ਾਮਿਆਨਾ ਲਾ ਲਵੋ। ਉਹ ਲੱਗਦੇ ਸ਼ਾਮਿਆਨੇ ਦੀ ਠੱਕ ਠੱਕ ਸੁਣ ਕੇ ਪਤਾ ਲਾ ਲਵੇਗਾ ਕਿ ਕਿਹਦੇ ਘਰੇ ਵਿਆਹ ਹੈ। ਲੰਘਦਾ ਲੰਘਦਾ ਉਹ ਗੱਡੀ 'ਚੋਂ ਉਤਰਦਾ, ਜੇ ਭੋਗ ਹੁੰਦਾ ਮੱਥਾ ਟੇਕ ਜਾਂਦਾ। ਅਗਲਾ ਕਹਿੰਦਾ ਦੋ ਚਾਰ ਸ਼ਬਦ ਵੀ ਬੋਲ ਦਿੰਦਾ। ਕੁੜੀ ਮੁੰਡੇ ਦਾ ਵਿਆਹ ਹੁੰਦਾ ਸ਼ਗਨ ਦੇ ਜਾਂਦਾ। ਉਹ ਸਾਰਾ ਦਿਨ ਇੱਧਰ ਉੱਧਰ ਫਿਰਦਾ ਰਹਿੰਦਾ, ਛਿੱਟਾ ਦੇ ਕੇ ਸਰ੍ਹੋਂ ਬੀਜਣ ਵਾਂਗ ਵੋਟਾਂ ਬੀਜਦਾ। ਉਹਦਾ ਯਕੀਨ ਸੀ ਕਿ ਰੱਜੇ ਪੁੱਜਿਆਂ ਨਾਲੋਂ ਗਰੀਬ ਤੇ ਆਮ ਲੋਕ ਵਿਆਹ ਸ਼ਾਦੀਆਂ ਗਏ ਦਾ ਵੱਧ ਅਹਿਸਾਨ ਮੰਨਦੇ ਹੈ।